لے بئی گوپی۔
ہاں جی۔
چٹکلا سناؤنا۔
ہاں جی، سناؤ۔
جٹ ਤੇ ਬਾਹਮਣ ਦੀ ਬੜੀ ਪੱਕੀ ਯਾਰੀ ਹੁੰਦੀ ਆ। دوویں ਲੰਗੋਟੀਏ ਯਾਰ ਹੁੰਦੇ ਜਮਾਂ।
ہاں جی۔
ਤੇ ਕੰਮ ਦੋਵਾਂ ਦਾ ਚੱਲਦਾ ਨਹੀਂ ਹੁੰਦਾ, ਵਿਹਲੇ ਹੁੰਦੇ ਆ। ਤੇ ਦੋਵੇਂ ਸੋਚਦੇ ਆ ਕੀ ਕੰਮ ਕੀਤਾ ਜਾਵੇ, ਪੈਸਾ ਪੂਸਾ ਥੋੜ੍ਹਾ ਕਮਾਈਏ।
ہاں جی۔
ਦੋਵੇਂ ਲੁੱਟਾਂ ਖੋਹਾਂ ਕਰਨ ਲੱਗ ਪੈਂਦੇ ਆ। ਤੇ ਏਦਾਂ ਕੋਈ ਬਜ਼ੁਰਗ ਸਲਾਹ ਦਿੰਦਾ, ਤੁਸੀਂ ਲੁੱਟਾਂ ਖੋਹਾਂ ਕਰਦੇ ਆ, ਕੋਈ ਤਗੜਾ ਬੰਦਾ ਅੱਗੋਂ ਟੱਕਰ ਗਿਆ, ਤੁਹਾਨੂੰ ਐਵੇਂ ਸੱਟ ਪਿੱਟ ਮਾਰੂਗਾ, ਐਵੇਂ ਖਾਲੀ ਆਪਦਾ ਨੁਕਸਾਨ ਕਰਾ ਲਓਗੇ, ਤੇ ਬਾਬੇ ਬਣ ਜਾਓ। ਕਹਿੰਦਾ ਇਹ ਵੀ ਗੱਲ ਸਹੀ ਆ, ਤੇ ਬਾਬੇ ਬਣ ਜਾਂਦੇ ਆ। ਇਹਦੇ ਕਿਸੇ ਪਿੰਡ 'ਚ ਜਾਂਦੇ ਆ ਤੇ ਉੱਥੇ ਡੇਰਾ ਲਾ ਕੇ ਬਹਿ ਜਾਂਦੇ ਆ। ਉਹ ਪਿੰਡ 'ਚ ਕਈਆਂ ਸਾਲਾਂ ਤੋਂ ਮੀਂਹ ਪਿਆ ਨਹੀਂ ਹੁੰਦਾ, ਸੁੱਕਾ ਪਿਆ ਹੁੰਦਾ ਆ। ਤੇ ਕੋਈ ਆਉਂਦਾ ਆ, ਕਹਿੰਦਾ ਲੱਗਦਾ ਬਾਬੇ ਬੜੇ ਕਰਨੀ ਵਾਲੇ ਆ, ਇਹਨਾਂ ਨੂੰ ਕਹਿੰਦੇ ਆ ਜਾ ਕੇ। ਤੇ ਆਉਂਦੇ ਆ ਤਾਂ ਕਹਿੰਦੇ, ਬਾਬਾ ਜੀ, ਜੇ ਤੁਸੀਂ ਸਾਡੇ ਪਿੰਡ 'ਚ ਮੀਂਹ ਪਵਾ ਦੇਵੋ ਨਾ, ਮੈਂ ਤੁਹਾਨੂੰ 10,000 ਰੁਪਈਆ ਦਊਂਗਾ, ਮੇਰੇ ਕੋਲ ਇੱਕ ਖੱਤਾ ਆ। ਕਹਿੰਦੇ ਕੋਈ ਨਾ, ਠੀਕ ਆ, ਪਵਾ ਦੇਵਾਂਗੇ। ਤੇ ਸਾਈ ਫੜ ਲੈਂਦੇ ਆ। ਤੇ ਜਦੋਂ ਚੱਲ ਜਾਂਦਾ ਆ ਤੇ ਫੇਰ ਜਿਹੜਾ ਗੁਰੂ ਹੁੰਦਾ ਆ, ਜਿਹੜਾ ਜੱਟ, ਉਹ ਬਾਹਮਣ ਨੂੰ ਕਹਿੰਦਾ, ਜਾ ਕੇ ਦੇਖ ਕੇ ਆ, ਉਹ ਸਾਹਮਣੇ ਖੂਹ ਆ, ਉਹਦੇ ਵਿੱਚ ਦੇਖ ਪਾਣੀ ਪੂਣੀ ਹੈਗਾ ਕਿ ਨਹੀਂ, ਕਿਉਂਕਿ ਮੀਂਹ ਪੈਣ ਦੇ ਕੋਈ ਆਸਾਰ ਹੈ ਨਹੀਂ ਗੇ। ਤੇ ਜਾਂਦਾ, ਦੇਖਦਾ ਕਿ ਹਾਂ, ਪਾਣੀ ਹੈਗਾ। ਕਹਿੰਦਾ, ਚੱਲ ਆਪਾਂ ਨਾ ਰਾਤ ਨੂੰ ਨਾ ਬਾਲਟੀਆਂ ਭਰ ਭਰ ਕੇ ਨਾ ਇਹਦਾ ਖੇਤ ਐਂ ਤਰ ਕਰ ਦੇਵਾਂਗੇ ਜਮਾਂ। ਉਹ ਜਦੋਂ ਰਾਤ ਪੈਂਦੀ ਆ ਤਾਂ ਦੋਵੇਂ ਗੁਰੂ ਚੇਲਾ ਲੱਗਦੇ ਆ ਬਾਲਟੀਆਂ ਭਰਨ, ਭਰ ਭਰ ਕੇ, ਭਰ ਭਰ ਕੇ ਐਂ ਪੈਲੀ ਤਰ ਕਰ ਦਿੰਦੇ, ਨਿੱਤਰੋ ਨਿੱਤਰੀ ਉੱਪਰ ਤੱਕ ਕਰ ਦਿੰਦੇ ਆ। ਤੇ ਸਵੇਰ ਨੂੰ ਆਉਂਦਾ ਤੇ ਬੜਾ ਖੁਸ਼ ਹੁੰਦਾ ਬਈ ਦੇਖ ਕੇ, ਲੈ ਵੀ ਬਾਬਿਆਂ ਬੜੇ ਕਰਨੀ ਵਾਲੇ ਬਾਬੇ ਆ, ਇਹਨੇ ਮੇਰੇ ਖੱਤੇ 'ਚ ਮੀਂਹ ਪਵਾਇਆ, ਹੋਰ ਕਿਸੇ ਦੇ ਖੱਤੇ 'ਚ ਨਹੀਂ ਮੀਂਹ ਪਵਾਇਆ। ਉਹ ਏਦਾਂ ਹੀ ਜਾ ਕੇ ਕਿਸੇ ਹੋਰ ਨੂੰ ਦੱਸ ਦਿੰਦਾ ਤੇ ਉਹ ਆਉਂਦਾ, ਉਹ ਕਹਿੰਦੇ, ਬਾਬਾ ਜੀ, ਮੇਰੇ ਕੋਲ ਆ ਦੋ ਖੱਤੇ, ਜੇ ਤੁਸੀਂ ਮੇਰੇ ਖੱਤੇ 'ਚ ਮੀਂਹ ਪਵਾ ਦਵੋ ਨਾ, ਤੇ ਤੁਹਾਨੂੰ ਮੈਂ ਦਊਂਗਾ 20,000 ਰੁਪਈਆ। ਕਹਿੰਦੇ, ਕੋਈ ਨਾ, ਤੇਰੇ ਖੱਤੇ 'ਚ ਵੀ ਪਵਾ ਦੇਵਾਂਗੇ। ਹੁਣ ਰਾਤ ਨੂੰ ਫੇਰ ਲੱਗਦੇ ਗੁਰੂ ਚੇਲਾ ਜਿਉਂ ਬਾਲਟੀਆਂ ਢੋਂਦੇ ਆ ਸਵੇਰ ਤੱਕ, ਐਂ ਥੱਕ ਜਾਂਦੇ ਆ ਪਾਣੀ ਢੋਂਦੇ ਢੋਂਦੇ। ਉਹਦੀ ਪੈਲੀਆਂ ਤਰ ਕਰ ਦਿੰਦੇ ਆ। ਉਹ ਵੀ ਪੈਸੇ ਲੈ ਲੈਂਦੇ ਆ, ਉਹ ਵੀ ਬੜਾ ਖੁਸ਼ ਹੁੰਦਾ। ਉਹ ਏਦਾਂ ਹੀ ਜਾ ਕੇ ਕਿਸੇ ਹੋਰ ਨੂੰ ਦੱਸਦਾ, ਉਹ ਵੀ ਆਉਂਦਾ ਕਿ ਮੈਂ ਵੀ ਜਾਣਾ ਬਾਬਿਆਂ ਕੋਲ। ਉਹ ਵੀ ਆਉਂਦਾ, ਕਹਿੰਦਾ, ਬਾਬਾ ਜੀ, ਮੇਰੇ ਕੋਲ ਆ 10 ਖੱਤੇ, ਜੇ ਤੁਸੀਂ ਮੇਰੇ ਖੱਤੇ 'ਚ ਮੀਂਹ ਪਵਾ ਦਵਾ ਨਾ, ਮੈਂ ਤੁਹਾਨੂੰ ਦਊਂਗਾ 1 ਲੱਖ ਰੁਪਈਆ। ਤੇ ਜਿਹੜਾ ਚੇਲਾ ਹੁੰਦਾ ਬਾਹਮਣ, ਉਹ ਖੜ੍ਹਾ ਸੁਣਨ ਡਿਆ ਹੁੰਦਾ। ਉਹ ਹੱਥ ਜੋੜ ਕੇ ਕਹਿੰਦਾ, ਬਾਬਾ ਜੀ, ਬਚਨ ਕਰਨ ਤੋਂ ਪਹਿਲਾਂ ਨਾ ਥੋੜ੍ਹਾ ਸੋਚ ਸਮਝ ਲਿਓ, ਕਿਉਂਕਿ ਬੱਦਲਾਂ ਦੀ ਪਾਟੀ ਪਈ ਆ।